ਪੰਜਾਬ ਅੰਦਰ ਆ ਰਹੇ ਹੜ੍ਹਾਂ ਦੀ ਜਿਹੜੀ ਕਿ ਮਾਰ ਝੇਲ ਰਹੇ ਲੋਕਾਂ ਨੂੰ ਅੱਜ ਹਲਕਾ ਸ਼ੁਤਰਾਣਾ ਦੇ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਨੇ ਇੱਥੋਂ ਵੱਡੀ ਗਿਣਤੀ ਦੇ ਵਿੱਚ ਟਰੱਕ ਭਰ ਕੇ ਸਮੱਗਰੀ ਭੇਜੀ ਹੈ। ਇਸ ਵਕਤ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਅਸੀਂ, ਕੀ ਕਹਿੰਦੇ ਨੇ ਉਹ, ਔਰ ਜਿਹੜੇ ਕਿ ਇਹਨਾਂ ਨਾਲ ਕੁਝ ਸਮਾਜ ਸੇਵੀ ਸੰਸਥਾਵਾਂ ਨੇ ਜੁੜੀਆਂ ਹੋਈਆਂ ਨੇ, ਜਿਨ੍ਹਾਂ ਵੱਲੋਂ ਸਹਿਯੋਗ ਕੀਤਾ ਗਿਆ ਨਾਲ ਰਲ ਕੇ, ਔਰ ਇਹਨਾਂ ਨੇ ਕਿਹਾ ਕਿ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਸ ਤਰ੍ਹਾਂ ਰਾਹਤ ਸਮੱਗਰੀ ਜਿਹੜੀ ਕਿ ਭੇਜਦੇ ਰਹਾਂਗੇ। ਪਰ ਇੱਕ ਦੇਖਣ ਵਾਲੀ ਗੱਲ ਹੈ ਕਿ ਜਿਸ ਤਰ੍ਹਾਂ ਹੜ੍ਹ ਪੀੜਤ ਲੋਕ ਉੱਥੇ ਪਰੇਸ਼ਾਨ ਨੇ ਔਰ ਉਹਨਾਂ ਵਾਸਤੇ ਰਾਸ਼ਨ ਜਿਹੜਾ ਕਿ ਪਹੁੰਚਾਉਣ ਵਾਸਤੇ ਕਈ ਹੋਰ ਸਮਾਜ ਸੇਵੀ ਸੰਸਥਾਵਾਂ ਵੀ ਲੱਗੀਆਂ ਹੋਈਆਂ ਨੇ, ਪੰਜਾਬ ਸਰਕਾਰ ਵੱਲੋਂ ਵੱਡੇ ਉਪਰਾਲੇ ਕੀਤੇ ਜਾ ਰਹੇ ਹੈ, ਉਹਦੇ ਨਾਲ ਨਾਲ ਹੀ ਜਿਹੜੇ ਕਿ ਹਲਕਾ ਸ਼ੁਤਰਾਣਾ ਦੇ ਵਿਧਾਇਕ ਇੱਥੋਂ 4 ਟਰੱਕ ਭਰ ਕੇ ਸਮੱਗਰੀ ਜਿਹੜੀ ਕਿ ਲੈ ਕੇ ਜਾ ਰਹੇ ਆ, ਖਾਣ ਪੀਣ ਦਾ ਸਮਾਨ ਉਹਨਾਂ ਵਾਸਤੇ। ਕਿ ਹੜ੍ਹ ਦੀ ਸੰਭਾਵਨਾ ਜਿਹੜੀ ਬਣੀ ਹੈ, ਜਿਹੜੇ ਹੜ੍ਹ ਪੀੜਤ ਏਰੀਆ ਦੇ ਵਿੱਚ ਜਿਹੜੀ ਇੱਥੋਂ ਪਾਤੜਾਂ ਤੋਂ ਹਲਕੇ ਸ਼ੁਤਰਾਣੇ ਦੇ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਵੱਲੋਂ ਵੀ ਕਾਫੀ ਵੱਡੀ ਤਾਦਾਦ ਦੇ ਵਿੱਚ ਜਿਹੜੀ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ, ਕਿਉਂਕਿ ਉੱਥੇ ਖਾਣ ਪੀਣ ਦਾ ਰਾਸ਼ਨ ਜਿਹੜਾ ਕਾਫੀ ਜ਼ਿਆਦਾ ਜ਼ਰੂਰਤ ਹੈ ਉੱਥੋਂ ਦੇ ਲੋਕਾਂ ਨੂੰ। ਔਰ ਇਸ ਹਲਕੇ ਸ਼ੁਤਰਾਣੇ ਦੇ ਵਿੱਚ ਵੀ ਕਾਫੀ ਜ਼ਿਆਦਾ ਇੱਥੇ ਇਸ ਵਕਤ ਜਿਹੜੀ ਕਿ ਵੱਡੀ ਤਾਦਾਦ ਦੇ ਵਿੱਚ ਗੱਡੀਆਂ ਭਰ ਕੇ ਜਿਹੜੀਆਂ ਉਹਨਾਂ ਵਾਸਤੇ ਸਮੱਗਰੀ ਲੈ ਕੇ ਜਾ ਰਹੇ ਨੇ। ਅਸੀਂ ਗੱਲ ਕਰਾਂਗੇ ਇਹਨਾਂ ਨਾਲ ਕਿਸ ਤਰ੍ਹਾਂ ਦੀ ਸਮੱਗਰੀ ਔਰ ਕਿੰਨੇ ਕੁ ਇੱਥੇ ਜਿਹੜੇ ਲੋਕ ਮਤਲਬ ਸੇਵਾ ਵੀ ਕਾਫੀ ਜ਼ਿਆਦਾ ਇਸ ਏਰੀਆ ਦੇ ਵਿੱਚੋਂ ਪਹੁੰਚੀ ਹੈ। ਹਾਂਜੀ, ਪਰ MLA ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
MLA ਸਾਹਿਬ, ਜਿਹੜੇ ਆਪਣੇ ਏਰੀਆ ਦੇ ਵਿੱਚੋਂ ਕਾਫੀ ਵੱਡੀ ਤਾਦਾਦ ਦੇ ਵਿੱਚ ਗੱਡੀਆਂ ਭਰ ਕੇ ਲੈ ਕੇ ਜਾ ਰਹੇ ਇਹ ਸਮੱਗਰੀ ਦੀਆਂ, ਰਾਹਤ ਸਮੱਗਰੀ ਦੀਆਂ, ਔਰ ਇਸ ਵਕਤ ਜਿਹੜੀ ਤਿਆਰੀ ਆ ਕਾਫੀ ਇਸ ਏਰੀਆ ਦੇ ਵਿੱਚ ਵੀ ਤੁਸੀਂ ਵੱਡਾ ਇੱਕ ਦਿਲ ਦਿਖਾ ਰਹੇ ਹੋ।
ਦੇਖੋ ਜੀ, ਜਦੋਂ ਜਦੋਂ ਵੀ ਸਾਡੇ ਹਲਕੇ ਸ਼ੁਤਰਾਣੇ 'ਤੇ ਭੀੜ ਪਈ ਹੈ, ਜਦੋਂ ਜਦੋਂ ਵੀ ਸਾਡੇ ਹੜ੍ਹ ਪੀੜਤ ਅਸੀਂ ਲੋਕ ਪੀੜਤ ਹੋਏ ਹਾਂ ਉਸ ਚੀਜ਼ ਦੇ, ਤਾਂ ਉਹਨਾਂ ਲੋਕਾਂ ਨੇ ਸਾਡੀ ਹੈ ਜਿਹੜੀ ਉਹ ਦਿਲ ਖੋਲ੍ਹ ਕੇ ਮਦਦ ਕਰੀ ਹੈ। ਸੋ ਅੱਜ ਉਹਨਾਂ 'ਤੇ ਭੀੜ ਪਈ ਹੈ, ਉਹ ਹੜ੍ਹ ਦੇ ਚਪੇਟ ਦੇ ਵਿੱਚ ਆਏ ਨੇ। ਸੋ ਮੈਂ ਆਪਣੇ ਹਲਕੇ ਦੇ ਜਿਹੜੇ ਸਾਡੇ ਸਮਾਜ ਸੇਵੀ ਲੋਕ ਨੇ, ਮੈਂ ਉਹਨਾਂ ਨੂੰ ਇੱਕ ਬੇਨਤੀ ਕੀਤੀ ਕਿ ਆਜੋ ਆਪਾਂ ਇੱਕ ਉਪਰਾਲਾ ਕਰੀਏ। ਸੋ ਸਾਰਿਆਂ ਨੇ ਵੱਧ ਚੜ੍ਹ ਕੇ ਜਿਹੜਾ ਯੋਗਦਾਨ ਪਾਇਆ ਜੀ। ਅਸੀਂ 1400 ਕਿੱਟਾਂ ਜਿਹੜੀ ਗੱਡੀਆਂ ਦੇ ਵਿੱਚ ਲੈ ਕੇ ਜਾ ਰਹੇ ਹਾਂ, ਜਿਹੜੀ ਇੱਕ ਕਿੱਟ 1000 ਰੁਪਏ ਦੇ ਵਿੱਚ ਤਿਆਰ ਹੋਈ ਹੈ। 14 ਕਿੱਟਾਂ ਨੇ ਜਿਹੜੀਆਂ ਅਸੀਂ ਉਹ ਲੈ ਕੇ ਜਾ ਰਹੇ ਹਾਂ ਗੱਡੀ ਦੇ ਵਿੱਚ। 1400 ਕਿੱਟ, 1400 ਕਿੱਟ ਜਿਹੜੀ ਉਹ 14 ਲੱਖ ਰੁਪਏ ਦੀ ਤਿਆਰ ਹੋਈ ਹੈ ਜੀ, ਉਹ ਲੈ ਕੇ ਜਾ ਰਹੇ ਹਾਂ। ਔਰ ਇੱਕ ਟਰੱਕ ਅਸੀਂ ਚਾਰੇ ਦਾ ਜਿਹੜਾ ਉਹ ਲੈ ਕੇ ਜਾ ਰਹੇ ਹਾਂ ਜੀ। ਇੱਕ ਟਰੱਕ ਅਸੀਂ ਪਾਣੀ ਦਾ ਸਪੈਸ਼ਲ ਲੈ ਕੇ ਜਾ ਰਹੇ ਹਾਂ ਜੀ। ਔਰ ਹੋਰ ਵੀ ਅਗਰ ਸਾਨੂੰ ਕੋਈ ਲੱਗਾ ਤਾਂ ਬਿਲਕੁਲ ਅਸੀਂ ਦਿਲ ਖੋਲ੍ਹ ਕੇ ਉੱਥੇ ਮਦਦ ਕਰਾਂਗੇ, ਕਿਉਂਕਿ ਜਦੋਂ ਇੱਥੋਂ ਦਾਨੀ ਸੱਜਣ ਦਿਲ ਖੋਲ੍ਹ ਕੇ ਮਦਦ ਕਰ ਰਹੇ ਨੇ ਤਾਂ ਸਾਡਾ ਫਰਜ਼ ਵੀ ਬਣਦਾ ਹੈਗਾ ਕਿ ਅਸੀਂ ਵੀ ਉਹਨਾਂ ਦੀ ਦਿਲ ਖੋਲ੍ਹ ਕੇ ਮਦਦ ਕਰੀਏ। ਸੋ ਸਾਰੇ ਸਮਾਜ ਸੇਵੀ ਨੇ ਜਿੰਨੇ ਵੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਜਿਨ੍ਹਾਂ ਨੇ ਉਪਰਾਲਾ ਕੀਤਾ, ਜਿਨ੍ਹਾਂ ਨੇ ਸਾਥ ਦਿੱਤਾ, ਸਹਿਯੋਗ ਦਿੱਤਾ। ਉਹਨਾਂ ਦੀ ਬਦੌਲਤ ਅੱਜ ਜਿਹੜੇ ਟਰੱਕ ਨੇ ਅਸੀਂ ਸਮੱਗਰੀ ਦੇ ਭਰ ਕੇ ਖੜ੍ਹਾਏ ਹੋਏ ਨੇ ਜੀ।
MLA ਸਾਹਿਬ, ਜਿਹੜੇ ਇਹ ਕਿੱਟਾਂ ਤਿਆਰ ਕੀਤੀਆਂ, ਇਹਨਾਂ ਦੇ ਵਿੱਚ ਕਿਹੜੇ ਕਿਹੜਾ ਰਾਸ਼ਨ ਹੈ ਇਹਨਾਂ ਦੇ ਵਿੱਚ ਜਿਹੜਾ ਉੱਥੇ ਹੜ੍ਹ ਪੀੜਤਾਂ ਵਾਸਤੇ ਲੈ ਕੇ?
ਇਹਨਾਂ ਦੇ ਵਿੱਚ ਘਰ 'ਚ ਵਰਤੋਂ ਆਉਣ ਵਾਲਾ ਸਾਰਾ ਸਮਾਨ ਹੈਗਾ ਜੀ, ਆਟੇ ਤੋਂ ਲੈ ਕੇ ਲੂਣ, ਮਿਰਚ, ਹਲਦੀ, ਸਰ੍ਹੋਂ ਦਾ ਤੇਲ, ਸਾਬਣ, ਸਰਫ, ਔਰ ਦਾਲਾਂ ਵਗੈਰਾ ਔਰ ਸਰ੍ਹੋਂ ਦਾ ਤੇਲ, ਘਿਓ, ਸੁੱਕਾ ਰਾਸ਼ਨ ਜਿਹੜਾ ਵੀ ਹੈਗਾ, ਅਸੀਂ ਉਹ ਸਾਰਾ ਜਿਹੜਾ ਪਾਇਆ ਹੋਇਆ, ਜਿਹੜਾ ਘਰ ਦੇ ਵਿੱਚ ਕੰਮ ਆ ਸਕੇ। ਔਰ ਇੱਕ ਪਰਿਵਾਰ ਹੈ ਜਿਹੜਾ ਕਿ ਜੋ ਪੰਜ ਛੇ ਜੀਆਂ ਦਾ ਹੈਗਾ, ਤਾਂ ਉਹ ਜਿਹੜਾ ਹੈਗਾ ਮੈਕਸੀਮਮ ਇੱਕ ਹਫ਼ਤੇ ਲਈ ਤਾਂ ਚੱਲ ਸਕੇ ਇੱਕ ਕਿੱਟ ਨੇ।
ਐਮਐਲਏ ਸਾਹਿਬ, ਜਿਹੜੇ ਆਪਣੇ ਹਲਕੇ ਦੇ ਵਿੱਚ ਵੀ ਕਿਸ ਤਰ੍ਹਾਂ ਦੀ ਤੁਸੀਂ ਹੜ੍ਹ ਦੇ ਜਿਹੜਾ ਕਿ ਘੱਗਰ ਏਰੀਆ ਤੁਸੀਂ ਉੱਧਰ ਜਾਇਜ਼ਾ ਲੈ ਕੇ ਆਏ ਹੋ, ਕਿਉਂਕਿ ਇਸ ਏਰੀਆ ਦੇ ਕੀ ਹਾਲਾਤ ਹੈ ਜਿਹੜੇ ਇਸ ਟਾਈਮ?
ਨਹੀਂ, ਬੜੇ ਵਧੀਆ ਹਾਲਾਤ ਨੇ ਜੀ, ਜੇ ਕੋਈ ਇਹਦੇ ਘਬਰਾਉਣ ਵਾਲੀ ਗੱਲ ਨਹੀਂ ਹੈਗੀ ਹੈ, ਕਿਉਂਕਿ ਸਥਿਤੀ ਕੰਟਰੋਲ ਦੇ ਵਿੱਚ ਹੈ ਔਰ ਜੋ ਵੀ ਸਰਕਾਰ ਕਰ ਰਹੀ ਹੈ ਇਸ ਪਾਣੀ ਨੂੰ ਲੈ ਕੇ, ਉਹ ਉਹਨਾਂ ਕੀ ਹਿਸਾਬ ਦੇ ਨਾਲ ਪਾਣੀ ਛੱਡਿਆ ਜਾ ਰਿਹਾ ਕਿ ਜਿਹੜਾ ਲੋਕਾਂ ਨੂੰ ਨੁਕਸਾਨ ਨਾ ਹੋ ਸਕੇ। ਸੋ ਇੱਦਾਂ ਦੀ ਡਰ ਵਾਲੀ ਕੋਈ ਗੱਲ ਨਹੀਂ ਹੈਗੀ ਜੀ।
ਸਿੰਗਲਾ ਸਾਹਿਬ, ਕਿਸ ਤਰ੍ਹਾਂ ਦਾ ਇਸ ਏਰੀਆ ਦੇ ਵਿੱਚ ਜਿਹੜਾ ਸਹਿਯੋਗ ਮਿਲਿਆ ਲੋਕਾਂ ਨੂੰ?
ਲੋਕਾਂ ਨੂੰ ਜੀ ਬਹੁਤ ਦਿਲ ਖੋਲ੍ਹ ਕੇ ਸਹਿਯੋਗ ਕੀਤਾ। ਜਿਨ੍ਹਾਂ ਨੂੰ ਵੀ ਅਸੀਂ ਕਿਹਾ ਤਾਂ ਉਹਨਾਂ ਨੇ ਬਿਨਾਂ ਕਿਸੇ ਝਿਜਕ, ਬਿਨਾਂ ਕਿਸੇ ਦੇਰੀ ਤੋਂ ਐਮਐਲਏ ਸਾਹਿਬ ਦੇ ਇੱਕ ਵਾਰੀ ਕਹਿਣ 'ਤੇ ਉਹਨਾਂ ਨੇ ਸਾਨੂੰ ਆਪਣੇ ਦਿਲ ਖੋਲ੍ਹ ਕੇ ਸੇਵਾ ਦਿੱਤੀ ਹੈ, ਜਿਸ ਦੀ ਬਦੌਲਤ ਹੀ ਅਸੀਂ ਅੱਜ ਇਹ ਤਿੰਨ ਟਰੱਕ ਭਰ ਸਕੇ ਹਾਂ। ਅਤੇ ਏਰੀਆ ਸਾਡਾ ਬਹੁਤ ਦਾਨੀ ਸੱਜਣ ਨੇ ਜੀ, ਬਹੁਤ ਸੂਝਵਾਨ ਲੋਕ ਨੇ ਸਾਡੇ ਹਲਕੇ ਦੇ, ਅਤੇ ਜਦੋਂ ਵੀ ਕੋਈ ਇਹੋ ਜਿਹੀ ਆਫਤ ਆਉਂਦੀ ਹੈ ਤਾਂ ਉਹ ਖੁੱਲ੍ਹ ਕੇ ਸਹਿਯੋਗ ਕਰਦੇ ਨੇ ਸਾਡਾ।
ਜਿਹੜੀਆਂ ਕਿ ਅੱਜ ਹਲਕਾ ਵਿਧਾਇਕ ਦੇ ਨਾਲ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਜੁੜੀਆਂ ਹੋਈਆਂ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਇਸ ਤਰ੍ਹਾਂ ਦਾ ਜਿਹੜਾ ਉਹਨਾਂ ਵੱਲੋਂ ਵੀ ਇੱਥੇ ਇਸ ਜਿਹੜਾ ਅੱਜ ਯੋਗਦਾਨ ਪਾਇਆ ਗਿਆ ਹੈ। ਹਾਂਜੀ ਬੈਲਜੀਅਮ ਸਾਹਿਬ, ਕਿਸ ਤਰ੍ਹਾਂ ਦਾ ਯੋਗਦਾਨ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਇੱਕ ਜੋ ਕੁਦਰਤ ਵੱਲੋਂ ਕਰੋਪੀ ਬਣੀ ਹੈ, ਉਹਦੇ ਵਾਸਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ, ਚਾਹੇ ਉਹ ਕੋਈ ਸਮਾਜ ਦੀ ਸੇਵਾ ਕਰ ਰਿਹਾ ਜਾਂ ਨਾਰਮਲ ਆ। ਅਤੇ ਮੈਂ ਖਾਸ ਕਰਕੇ ਅੱਜ ਐਮਐਲਏ ਸਾਹਿਬ ਦਾ, ਇਸ ਸ਼ੁਤਰਾਣੇ ਹਲਕੇ ਦੇ ਜੋ ਸਰਦਾਰ ਕੁਲਵੰਤ ਸਿੰਘ ਬਾਜੀਗਰ ਜੀ, ਇਹਨਾਂ ਇੰਨਾ ਉਪਰਾਲਾ ਕਰਕੇ ਇਹ ਕੰਮ ਤਿੰਨ ਗੱਡੀਆਂ ਅੱਜ ਇੱਥੋਂ ਤੋਰ ਰਹੇ ਆ ਪਾਤੜਾਂ ਤੋਂ, ਤੇ ਬਹੁਤ ਬਹੁਤ ਧੰਨਵਾਦ। ਜਿਹੜੇ ਸੱਜਣ ਵੀਰਾਂ ਨੇ ਨਾਲ ਇਹਦਾ ਪੂਰਾ ਸਾਰਾ ਸਾਥ ਦਿੱਤਾ ਹੈ, ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਵਿਧਾਇਕ ਸਾਹਿਬ, ਇੱਕ ਸਵਾਲ ਰਹਿ ਗਿਆ ਮੇਰਾ ਪੁੱਛਣ ਵਾਲਾ ਤੁਹਾਨੂੰ, ਕਿਉਂਕਿ ਅੱਜ ਤੁਸੀਂ ਇਹ ਇੱਕ ਕਾਫੀ ਵੱਡੀ ਤਾਦਾਦ ਦੇ ਵਿੱਚ ਰਾਸ਼ਨ ਭੇਜ ਰਹੇ ਆ, ਕਿਉਂਕਿ ਬਣਦਾ ਵੀ ਸੀਗਾ ਔਰ ਤੁਹਾਡੀ ਇਹ ਇੱਕ ਜਿਹੜੀ ਇਸ ਇਲਾਕੇ ਦੇ ਵਿੱਚੋਂ ਸਮੱਗਰੀ ਲਿਜਾਣਾ ਇਹ ਵੀ ਵਧੀਆ ਕੰਮ ਹੈ। ਔਰ ਟੀਮ ਕਿਹੜੀ ਕਿਹੜੀ ਜਾ ਰਹੀ ਨਾਲ?
ਜਿਹੜੀ ਸਮੱਗਰੀ ਹੈ ਉਹ ਪਹੁੰਚਦੀ ਕਰਾਂਗੇ ਜੀ।
ਕਿਉਂਕਿ ਇਹ ਸਨ ਜਿਹੜੇ ਕਿ ਹਲਕਾ ਵਿਧਾਇਕ ਦੱਸ ਰਹੇ ਨੇ ਕਿ ਇੱਥੋਂ ਜਿਹੜੀ ਸਮੱਗਰੀ ਜਾ ਰਹੀ ਹਲਕੇ ਸ਼ੁਤਰਾਣੇ ਦੇ ਵਿੱਚੋਂ ਕਾਫੀ ਵੱਡੀ ਤਾਦਾਦ ਦੇ ਵਿੱਚ, ਔਰ ਉਹਦੇ ਵਿੱਚ ਵੱਖ-ਵੱਖ ਪ੍ਰਕਾਰ ਦਾ ਜਿਹੜਾ ਕਿ ਰਾਸ਼ਨ ਹੈ, ਘਰਾਂ ਦੇ ਵਿੱਚ ਜਿਸ ਤਰ੍ਹਾਂ ਦੀਆਂ ਥੈਲੀਆਂ ਔਰ ਹੋਰ ਵੀ ਸਮਾਨ ਲੈ ਕੇ ਜਾ ਰਹੇ ਨੇ, ਉਹ ਇੱਕ ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈ, ਕਿਉਂਕਿ ਹੜ੍ਹ ਪੀੜਤਾਂ ਵਾਸਤੇ ਇਹ ਜਿਹੜਾ ਇਹ ਬਹੁਤ।